ਲੈ ਵੀ ਗਰਮੀ ਦਾ ਮੌਸਮ ਚੱਲੀ ਜਾਂਦਾ। ਗਰਮੀ ਦੇ ਮੌਸਮ ਦੇ ਵਿੱਚ ਗਰਮੀ ਮਹਿਸੂਸ ਕਰਨ 'ਚ ਲੋਕਾਂ 'ਚ ਬਹੁਤ ਡਿਫਰੈਂਸ ਹੁੰਦਾ। ਜੇ ਸ਼ਹਿਰਾਂ ਵਾਲੇ ਗਰਮੀ ਮਹਿਸੂਸ ਕਰਨ, ਉਹ ਚੁੱਪ ਕਰਕੇ ਏਸੀ ਜਾਂ ਕੂਲਰ ਛੱਡ ਕੇ ਟਿਕ ਕੇ ਪੈ ਜਾਣਗੇ। ਆਹ ਜੇ ਪਿੰਡਾਂ ਵਾਲੇ ਸਾਡੇ ਗਰਮੀ ਮਹਿਸੂਸ ਕਰਨ, ਇਹ ਪਤੰਦਰ ਕਿੱਥੇ ਟਿਕ ਕੇ ਬਹਿੰਦੇ, ਊਂ ਹੀ ਡਾਇਲੋਗ ਸਿੱਟੀ ਜਾਣਗੇ, ਅੱਜ ਤਾਂ ਬਾਹਲੀ ਗਰਮੀ ਆ, ਓਏ ਅੱਜ ਤਾਂ ਅੱਗ ਵਰੀ ਜਾਂਦੀ ਆ, ਅੱਜ ਤਾਂ ਬਹਿ ਜਾ ਬਹਿ ਜਾ ਕਰਾਤੀ ਬਈ, ਤਾਂ ਮਾਰਿਆ ਪਿਆ ਅੱਜ ਤਾਂ। ਯਾਰ ਵੀ ਹੁਣ ਗਰਮੀ ਸੋਚਦੀ ਆ ਵੀ ਗਰਮੀ ਦਾ ਮੌਸਮ ਆ, ਵੀ ਮੈਂ ਇਹੋ ਜਿਹਾ ਕਿਹੜਾ ਗੁਨਾਹ ਕਰਤਾ ਜਿਹੜਾ ਤੁਸੀਂ ਮੈਨੂੰ ਇੰਨੇ ਡਾਇਲੋਗ ਮਾਰੀ ਜਾਂਦੇ ਆ। ਵੀ ਮੈਂ ਤਾਂ ਗਰਮੀ ਦੇ ਮੌਸਮ ਦੇ ਵਿੱਚ ਆਉਣਾ ਹੀ ਆ, ਵੀ ਹੋਰ ਮੈਂ ਹੁਣ ਗਰਮੀ ਦੇ ਮੌਸਮ ਦੇ ਵਿੱਚ ਬਰਫ਼ ਤਾਂ ਡਿੱਗਣ ਨਹੀਂ ਲੱਗੀ। ਫੇਰ ਪਤੰਦਰੇ ਸੂਰਜ ਨੂੰ ਹੀ ਡਾਇਲੋਗ ਮਾਰੀ ਜਾਣਗੇ, ਉਹ ਜਾ ਵੜਾ ਯਾਰ, ਜਾ ਵੜਾ ਭਰਾਵਾ, ਕੋਈ ਕਰ ਲੈਣ ਦੇ ਸਾਨੂੰ ਕੰਮ ਧੰਦਾ ਯਾਰ, ਤੂੰ ਵੀ ਯਾਰ ਨਾ ਸਾਡਾ ਖਹਿੜਾ ਨਹੀਂ ਛੱਡਦਾ ਯਾਰ, ਸਾਡੇ ਸਿਰ ਤੇ ਹੀ ਰਹਿਣਾ ਚੌਵੀ ਘੰਟੇ। ਵੀ ਸੂਰਜ ਕਹਿੰਦਾ ਵੀ ਯਾਰ ਮੈਂ ਤਾਂ ਹੁਣ ਰਹਿਣਾ ਹੀ ਆ ਗਰਮੀ ਦੇ ਮੌਸਮ ਦੇ ਵਿੱਚ, ਜੇ ਮੈਂ ਨਾ ਆਊਂਗਾ ਹੋਰ ਕੌਣ ਆਊਗਾ। ਵੀ ਇਹਦਾ ਪਤੰਦਰ ਨਾ ਡਾਇਲੋਗ ਮਾਰ ਮਾਰ ਕੇ, ਡਾਇਲੋਗ ਮਾਰ ਮਾਰ ਕੇ ਗਰਮੀ ਨੂੰ ਵੀ ਬੇਸ਼ਰਮ ਕਰ ਦਿੰਦੇ ਆ। ਗਰਮੀ ਸੋਚਦੀ ਆ ਵੀ ਪਿੰਡਾਂ ਵਾਲੇ ਦਾ ਨਾ ਮੇਰੀ ਵੀ ਲੱਸੀ ਕਰ ਦਿੰਦੇ ਆ।